ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਸੋ ਮੈਂ ਤੁਹਾਡਾ ਆਪਣਾ Veer ਕੁਲਵੰਤ ਸਿੰਘ। ਇੱਕ ਜ਼ਰੂਰੀ ਜਿਹੜੀ ਤੁਹਾਨੂੰ ਅਰਜ਼ ਕਰਨੀ ਹੈ, ਖਾਸ ਕਰਕੇ ਸਾਡੇ ਸਤਿਕਾਰਯੋਗ ਬਹੁਤ ਹੀ ਜਿਹੜੇ ਅੱਜ ਦੇ ਸਮੇਂ ਦੇ ਵਿੱਚ ਕ੍ਰਾਂਤੀਕਾਰੀ ਤਰੀਕੇ ਦੇ ਨਾਲ ਸਮਾਜ ਨੂੰ ਹਰ ਤਰੀਕੇ ਦਾ ਇਨਸਾਫ ਦਵਾ ਰਹੇ ਆ ਸਾਡੇ ਸਤਿਕਾਰਯੋਗ ਬਾਬਾ ਨਛੱਤਰਨਾਥ ਜੀ ਸ਼ੇਰਗਿੱਲ। ਸੋ ਉਹਨਾਂ ਵੱਲੋਂ ਇੱਕ 20 ਤਰੀਕ ਨੂੰ ਧਰਨਾ ਰੱਖਿਆ ਗਿਆ ਵਾ ਅਮ੍ਰਿਤਸਰ ਭੰਡਾਰੀ ਪੁਲ ਤੇ। ਸੋ ਉਹਦੇ ਵਿੱਚ ਸਾਰੇ ਜਾਣੇ ਜ਼ਰੂਰ ਵੱਧ ਚੜ੍ਹ ਕੇ ਹਿੱਸਾ ਲਵੋ, ਅਸੀਂ ਵੀ ਜ਼ਰੂਰ ਪਹੁੰਚਾਂਗੇ। ਸੋ ਕਿਉਂਕਿ ਪਿਛਲੇ ਦਿਨੀਂ ਜਿਹੜਾ ਵਡਾਲੀ ਦੇ ਵਿੱਚ ਨਿਸ਼ਾਨ ਸਾਹਿਬ ਜਿਹੜਾ ਕੁਝ ਧਨਾਢ ਵੱਲੋਂ, ਹੰਕਾਰੀਆਂ ਵੱਲੋਂ ਜਿਹੜਾ ਜਿਨ੍ਹਾਂ ਦੀ ਧੌਣ 'ਚ ਕਿੱਲਾ, ਉਹਨਾਂ ਨੇ ਗੁਰੂ ਮਹਾਰਾਜ ਦਾ ਜਿਹੜਾ ਨਿਸ਼ਾਨ ਸਾਹਿਬ ਜਿਹੜਾ ਉਹ ਪੱਟ ਦਿੱਤਾ ਸੀ, ਟਰੈਕਟਰ ਦੇ ਨਾਲ ਤੋੜ ਦਿੱਤਾ ਸੀ, ਵੱਡੀ ਬੇਅਦਬੀ ਕੀਤੀ ਸੀਗੀ। ਔਰ ਇਹ ਇੱਕ ਥਾਂ ਨਹੀਂ, ਮਤਲਬ ਇਹ ਬੜੇ ਪੰਜਾਬ ਦੇ ਵਿੱਚ ਬੜੀ ਥਾਈਂ ਹੋ ਰਿਹਾ ਵਾ। ਸੋ ਉਹਨਾਂ ਦੇ ਖਿਲਾਫ ਭਾਵੇਂ FIR ਜ਼ਰੂਰ ਦਰਜ ਹੋ ਗਈ ਸੀ, ਪਰ ਉਹ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲਾ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ, ਜਿਹੜੇ ਅੰਮ੍ਰਿਤਸਰ ਦੇ ਪ੍ਰਸ਼ਾਸਨ ਨੇ ਇਹ ਕੰਮ ਕੀਤਾ, ਪਰ ਅੱਜ ਤੱਕ ਉਹਨਾਂ ਦੀ ਕੋਈ ਗ੍ਰਿਫਤਾਰ ਨਹੀਂ ਹੋਈ। SC act ਜਿਹੜੀ ਲੱਗਣੀ ਚਾਹੀਦੀ ਹੈ, ਉਹ ਨਹੀਂ ਲੱਗੀ। ਸੋ SC act ਲਵਾਉਣ ਨੂੰ ਤੇ ਉਹਨਾਂ ਨੂੰ ਗ੍ਰਿਫਤਾਰ ਕਰਵਾਉਣ ਦੇ ਲਈ ਸੋ 20 ਤਰੀਕ ਨੂੰ ਜ਼ਰੂਰ ਮੇਰੇ ਵੀਰ ਸਾਰੇ ਜਣੇ ਪਹੁੰਚੋ। ਧੰਨਵਾਦ। ਜੈ ਭੀਮ, ਜੈ ਭਾਰਤ।